ਪਿੰਡ ਬੱਲੂਆਣਾ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ, ਸੋਨੀਆ ਰਾਣੀ ਪਤਨੀ ਅਨਿਲ ਕੁਮਾਰ, ਜੋ ਜਨਰਲ ਕੈਟਾਗਰੀ ਨਾਲ ਸੰਬੰਧਿਤ ਹੈ, ਉਸ ਨੇ ਜਾਅਲੀ ਐਸਸੀ ਸਰਟੀਫਿਕੇਟ ਲਾ ਕੇ ਸਰਪੰਚੀ ਦੀ ਚੋਣ ਜਿੱਤੀ ਤੇ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਪਿੰਡ ਦੇ ਮੌਜੂਦਾ ਮੈਂਬਰਾਂ ਤੇ ਸਾਬਕਾ ਸਰਪੰਚ ਨੇ ਪੱਖਪਾਤ ਕਰਨ ਦੇ ਲਾਏ ਦੋਸ਼। ਕਿਹਾ, ਸਰਪੰਚ ਦਾ ਕੋਰਮ ਪੂਰਾ ਨਹੀਂ ਹੈ। ਪੰਚਾਇਤ ਸੈਕਟਰੀ ਮੌਕੇ ਤੇ ਪਹੁੰਚੇ ਨੇ, ਮਤਾ ਪਾਇਆ, ਉਹ ਮਤਾ ਪੜ੍ਹ ਕੇ ਨਹੀਂ ਸੁਣਾਇਆ ਗਿਆ ਤੇ ਮੌਕੇ ਤੋਂ ਚਲੇ ਗਏ। ਜਦ ਇਸ ਸੰਬੰਧ ਵਿੱਚ ਸੈਕਟਰੀ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ, ਇਹਨਾਂ ਦੀ ਆਪਸ ਵਿੱਚ ਲੱਗ ਡੱਟ ਹੈ, ਸਾਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾ ਰਿਹਾ ਹੈ, ਸਾਡੀ ਡਿਊਟੀ ਹੁਣ ਨਵੀਂ ਲੱਗੀ ਹੈ। ਪਿੰਡ ਦੇ ਸਾਬਕਾ ਸਰਪੰਚ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ, ਇਸ ਸੰਬੰਧੀ ਐਸਡੀਐਮ ਤੇ ਕੇਸ ਚੱਲ ਰਿਹਾ ਹੈ। ਦੂਸਰੇ ਪਾਸੇ ਸਰਪੰਚਣੀ ਦੇ ਪਰਿਵਾਰ ਨਾਲ ਫੋਨ ਤੇ ਗੱਲ ਕੀਤੀ ਗਈ, ਉਹਨਾਂ ਦੱਸਿਆ, ਐਟੀ ਧਿਰ ਨੇ ਕੋਰਟ ਕੇਸ ਲਾਇਆ ਏ, ਜੋ ਕੋਰਟ ਫੈਸਲਾ ਕਰੇਗਾ ਉਹ ਸਾਨੂੰ ਮਨਜ਼ੂਰ ਏ। ਵਿਸ਼ੇਸ਼ ਰਿਪੋਰਟ ਬੀਡੀਪੀਓ ਦਫ਼ਤਰ ਜਲਾਲਾਬਾਦ ਤੋਂ।
ਤੁਸੀਂ ਲੇਟ ਹੋ ਗਏ ਜੇ, ਤੁਸੀਂ ਟਾਈਮ ਤੇ ਨਹੀਂ ਆਏ।
ਰਮੇਸ਼ ਹਜ਼ਾਰਾ।
ਸਾਨੂੰ ਇਸ ਚੀਜ਼ ਦਾ ਦਬਕਾ ਦੇ ਕੇ ਆਏ ਨੇ, ਤੁਹਾਡਾ ਕੋਰਮ ਪੂਰਾ ਨਹੀਂ ਹੈਗਾ, ਜੋ ਕਿ ਅਸੀਂ ਉੱਥੇ ਕੋਰਮ ਪੂਰਾ ਕਰਕੇ ਅਸੀਂ ਸੈਕਟਰੀ ਸਾਹਿਬ ਨੂੰ ਇਹ ਗੱਲ ਕਹੀ ਹੈ, ਸੈਕਟਰੀ ਸਾਹਿਬ, 11 ਵਜੇ ਦਾ ਟਾਈਮ ਸੀ, ਅਸੀਂ 10:30 ਵਜੇ ਤੇ ਬੈਠੇ ਹਾਂ, ਤੁਸੀਂ 12 ਵਜੇ, ਮੈਡਮ ਨਿਸ਼ਾ ਗੇਟ 'ਚ 12 ਵਜੇ ਐਂਟਰੀ ਕੀਤੀ ਹੈ।
ਮੈਂ ਉੱਥੇ 11:15 ਪਹੁੰਚ ਗਈ ਸੀ।
ਮੈਡਮ, ਸਕੂਲ ਦੇ ਵਿੱਚ ਹਰ ਅੱਜ ਦੀਆਂ ਨਿੱਕੀਆਂ ਨਿੱਕੀਆਂ ਹਰ ਗੱਲ ਦੀਆਂ ਮੂਵੀ ਬਣੀ ਹੋਈ ਹੈ ਆਪਣਾ ਅੱਜ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਆਹ ਫੋਟੋ, ਇੱਕ ਮਿੰਟ ਜੀ, ਆਹ ਦੇਖੋ ਫੋਟੋ ਖਿੱਚੀ ਹੋਈ ਹੈ ਮੇਰੀ 12:18 ਦੀ ਫੋਟੋ ਖਿੱਚੀਆਂ ਹੋਈਆਂ। ਇਹਨਾਂ ਦੇ ਵਿੱਚ ਦੱਸੋ ਕਿੱਥੇ ਹੈਗੇ ਆ ਜੀ ਇਹ?
ਮੈਡਮ ਕਹਿੰਦੀ 11 ਵਜੇ ਮੈਂ ਐਂਟਰੀ ਕਰ ਲਈ ਹੈ।
ਇਹ ਆਪ ਹੀ ਨਹੀਂ ਆਏ ਸੀ ਹਜੇ ਤੱਕ।
12:18। ਮੈਡਮ ਵੀ ਇਸ ਬਲਾਕ ਦੇ ਵਿੱਚ ਨਵੇਂ ਆਏ ਆ, ਮੈਂ ਵੀ ਹੀ ਨਵਾਂ ਆਇਆ ਹੈਗਾ। ਸਾਡਾ ਕੋਈ ਨਵੀਂ ਪੰਚਾਇਤ ਚੁਣੀ ਗਈ ਹੈਗੀ ਹੈ, ਕਿਸੇ ਨਾਲ ਕੋਈ ਜਾਣ ਨਹੀਂ ਪਛਾਣ ਨਹੀਂ, ਸਾਡੀ ਕੋਈ ਰੰਜਿਸ਼ ਕੋਈ ਹੋ ਹੀ ਨਹੀਂ ਸਕਦੀ, ਸਾਡੀ ਕੀ ਰੰਜਿਸ਼ ਹੋ
ਸਰ, ਤੁਸੀਂ ਫਿਰ ਇਹ ਗੱਲ ਕਹਿ ਰਹੇ ਹੋ ਕਿ
ਸਰ,
ਸਕਦੀ ਹੈਗੀ ਆ,
ਲੇਟ
ਮੰਨ ਲਓ
ਠੀਕ ਹੈ ਨਾ?
ਆਏ, ਜਦੋਂ ਅਸੀਂ ਮੀਟਿੰਗ 'ਚ ਬਹਿ ਕੇ ਮੀਟਿੰਗ ਅਟੈਂਡ ਕਰ ਰਹੇ, ਫਿਰ
ਇਸ ਕਰਕੇ
12 ਵੱਜ
ਲੇਟ
ਜਿਹੜਾ ਅੱਜ ਦਾ
ਕੇ 12 ਵੱਜ ਕੇ 10 ਮਿੰਟ ਤੇ ਮੈਡਮ ਨੇ ਮੈਨੂੰ ਫੋਨ ਕੀਤਾ ਹੈ।
ਦਾ ਤਾਂ ਕਾਰਨ ਹੀ ਨਹੀਂ ਕੋਈ ਬੰਦਾ ਉੱਥੇ।
ਉਸ ਤੋਂ ਪਹਿਲਾਂ ਮੈਂ ਮੈਡਮ ਨੂੰ ਫੋਨ ਕੀਤਾ, ਮੈਡਮ ਕਿੱਥੇ ਆ ਗਏ? 12 ਵਜੇ ਮੈਂ ਮੈਡਮ ਨੂੰ ਫੋਨ ਕੀਤਾ, 12 ਵਜੇ ਮੈਡਮ ਮੈਨੂੰ ਕਹਿੰਦੇ ਨੇ ਮੈਂ ਸਰਪੰਚ ਘਰ, ਅਸੀਂ ਪਿੰਡ ਦੇ ਵਿੱਚ ਕਿਤੇ ਬੈਠੇ ਹਾਂ ਤੇ ਸਕੂਲ 'ਚ ਪਹੁੰਚ ਰਹੇ ਹਾਂ। ਮੈਡਮ ਨੂੰ ਇਹ ਗੱਲ ਕਹੀ ਗਈ ਹੈ, ਮੈਡਮ ਜੀ ਆਪਣਾ ਸਕੂਲ 'ਚ ਪਹੁੰਚ ਕੇ, ਇਹਨਾਂ ਕਿਹਾ ਸਕੂਲ 'ਚ ਪਹੁੰਚ, ਧਰਮਸ਼ਾਲਾ 'ਚ ਪਹੁੰਚ ਕੇ ਤੁਹਾਨੂੰ ਫੋਨ ਕਰਦੇ ਹਾਂ। ਮੈਡਮ ਨੇ ਧਰਮਸ਼ਾਲਾ 'ਚ ਪਹੁੰਚ ਕੇ 12 ਵੱਜ ਕੇ 10 ਮਿੰਟ ਤੇ ਇਹਨਾਂ ਮੈਨੂੰ ਫੋਨ ਕੀਤਾ ਹੈ, ਜੋ ਕਿ ਮੈਡਮ ਨੂੰ ਮੈਂ ਕੱਲ ਵੀ ਫੋਨ ਲਾਉਂਦਾ ਰਿਹਾ ਵੀ ਤੁਹਾਨੂੰ ਮੀਟਿੰਗ ਦੀ ਆਪਣਾ ਦੱਸੋ ਕੋਈ ਟਾਈਮ ਦਾ।
ਪਹਿਲੀ ਗੱਲ ਮੈਂ ਇਹਨਾਂ ਨੂੰ ਕਹਿ ਤਾ
ਕੱਲ ਵੀ ਫੋਨ ਲਾਏ ਨੇ, ਅੱਜ ਵੀ ਲਾਏ ਨੇ। ਮੇਰੇ ਕੋਲ ਇਹਨਾਂ ਦੀ ਰਿਕਾਰਡਿੰਗ ਵੀ ਹੈ, ਅੱਜ ਦੀ ਰਿਕਾਰਡਿੰਗ ਵੀ ਹੈ, ਜਿਹੜਾ ਵੀ ਇਹਨਾਂ ਨੇ ਮੈਨੂੰ ਫੋਨ ਲਾ ਕੇ ਆਪਣਾ ਇਹਨਾਂ ਦਾ ਕਿਹਾ ਵੀ ਤੁਸੀਂ ਆਪਣਾ ਸਰਪੰਚ ਸਾਹਿਬ ਆ ਜਾਓ, ਜਾਂ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਤੁਸੀਂ ਰੋਕ ਕੇ ਆਓ, ਮੈਂ ਆ ਰਹੀ ਹਾਂ, ਮੈਂ ਪਹੁੰਚ ਕੇ ਤੁਹਾਨੂੰ ਫੋਨ ਕਰਦੀ ਹਾਂ।
ਤੁਹਾਨੂੰ ਕੀ ਖਦਸ਼ਾ ਹੈਗਾ ਕਿ ਕੀ ਕੀ ਕੋਸ਼ਿਸ਼ ਕੀਤੀ ਜਾਵੇ?
ਜਦੋਂ ਸਾਡਾ ਪਿੰਡ ਦਾ ਮਸਲਾ ਹੈ, ਪੰਚਾਇਤ ਸੈਕਟਰੀ ਇੱਕ ਸਰਕਾਰੀ ਮੁਲਾਜ਼ਮ ਹੈ, ਉਹਦਾ ਨਜਾਇਜ਼ ਦਖਲ ਅੰਦਾਜ਼ੀ ਪੱਖਪਾਤ ਕਰਨ ਦਾ ਨਜਾਇਜ਼ ਉਹਨਾਂ ਤੇ ਹੈਗਾ। ਇਹਨਾਂ ਨੇ ਪੱਖਪਾਤ ਕਰਨ ਦੀ ਗੱਲ ਕਰ ਰਹੇ ਨੇ, ਜੋ ਕਿ ਇਨਸਾਫ ਦੀ ਗੱਲ, ਸਾਡੇ ਪਿੰਡ ਨੂੰ ਜੋੜਨ ਦੀ ਬਜਾਏ ਤੋੜਨ ਦੀ ਗੱਲ ਕਰ ਰਹੇ ਨੇ। ਅੱਜ ਦੀਆਂ ਪੰਚਾਇਤ ਦੇ ਵਿੱਚ ਸਾਡੀਆਂ ਪਿੰਡ ਦੀਆਂ, ਚਾਹੇ ਸਰਪੰਚ ਸਾਹਿਬ ਨੇ ਜਾਂ ਕੋਈ ਕਿਸੇ ਦੀ ਆਪਸੀ ਕੋਈ ਮਤਭੇਦ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਤਿਲਕ ਰਾਜ ਸਾਬਕਾ ਸਰਪੰਚ ਨੇ ਗੱਲ ਕੀਤੀ ਸੀ ਵੀ ਆਪਾਂ ਸਹੁੰ ਖਾਈਏ ਵੀ ਚਿੱਟੇ ਦੇ ਮਗਰ ਨਹੀਂ ਜਾਣਾ। ਉਹਨਾਂ ਗੱਲਾਂ ਤੋਂ ਹੀ ਗੱਲਾਂ ਹੋ ਰਹੀਆਂ ਸੀ, ਜੋ ਕਿ ਸੈਕਟਰੀ ਸਾਹਿਬ ਨਜਾਇਜ਼, ਜੋ ਇਹਨਾਂ ਦੀ ਉੱਥੇ ਕੋਈ ਡਿਊਟੀ ਨਹੀਂ ਸੀ, ਇਹਨਾਂ ਨਜਾਇਜ਼ ਉੱਥੋਂ ਉੱਲੜ ਪਾ ਕੇ ਇਹਨਾਂ ਨੇ ਆਪਣਾ ਉੱਥੋਂ ਨਜਾਇਜ਼ ਆਪਣਾ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਜ਼ਿਆਦਾ ਦਖਲਅੰਦਾਜ਼ੀ ਨਜਾਇਜ਼ ਕਰਨ ਲੱਗੇ, ਤਾਂ ਹੀ ਸਾਰੀ ਦਿੱਕਤ ਆਈ ਹੈ। ਅੱਜ ਵੀ, ਹੁਣ ਵੀ ਜੇ ਤੁਸੀਂ ਬੈਠੇ ਜੇ, ਇਸ ਟਾਈਮ ਵੀ ਇਹ ਆਪਣਾ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਇੱਕੋ ਗੱਲ ਕਰਦੇ ਹਾਂ, ਇਹੋ ਜਿਹੇ ਮੁਲਾਜ਼ਮ ਜਿਹੜੇ ਪਿੰਡਾਂ ਨੂੰ, ਲੋਕਾਂ ਨੂੰ ਗੁੰਮਰਾਹ ਨਜਾਇਜ਼ ਕਰਦੇ ਨੇ, ਇਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਆਪਣਾ ਕਿਨਾਂ ਦਾ। ਇਹ ਸਾਰਾ ਨਜਾਇਜ਼ ਕਰ ਰਹੇ ਨੇ। ਮੈਡਮ ਕੋਈ ਗੱਲ ਗਲਤ ਨਹੀਂ ਕਰ ਰਹੀ ਸੀ, ਜੋ ਕਿ ਇਹਨਾਂ ਦੀ ਜਿਹੜੀ ਪੱਖ ਪੂਰ ਕਰਨ ਲਈ ਗੱਲ ਤੋਂ ਸਾਰਾ ਕੰਮ ਗਲਤ ਹੋਇਆ। ਇਹ ਨਜਾਇਜ਼ ਆਪਣੀ ਹੁੱਲੜਬਾਜ਼ੀ ਕਰ ਰਹੇ, ਜੋ ਇਹਨਾਂ ਦੀ ਬਿਲਕੁਲ ਡਿਊਟੀ ਨਹੀਂ ਹੈਗੀ ਉੱਥੇ ਆਪਣਾ, ਇਹਨਾਂ ਦੇ ਨਾਲ ਕੋਈ ਅਟੈਚ ਡਿਊਟੀ ਨਹੀਂ ਹੈਗੀ ਹੈ। ਨਿਸ਼ਾ ਮੈਡਮ ਦੀ ਡਿਊਟੀ ਸੀ। ਨਿਸ਼ਾ ਮੈਡਮ ਨੂੰ ਜਿੰਨੀ ਵਾਰੀ ਫੋਨ ਕੀਤਾ, ਉਹਨਾਂ ਨੇ ਸਤਿਕਾਰ ਨਾਲ ਫੋਨ ਕੀਤਾ ਹੈ। ਪਰ ਅੱਜ ਜਿਹੜਾ ਕਿ ਇਹਨਾਂ ਦੀ ਸਿਰਫ ਇਹਨਾਂ ਨੇ ਜਦੋਂ ਪੰਚਾਇਤ ਦੀਆਂ ਗੱਲਾਂ ਹੋ ਰਹੀਆਂ ਨੇ, ਲੋਕ ਬੈਠੇ ਗੱਲਾਂ ਕਰ ਰਹੇ ਨੇ, ਇਹਨਾਂ ਦਾ ਵਿੱਚ ਦਖਲਅੰਦਾਜ਼ੀ ਦੇਣ ਦਾ 1% ਵੀ ਕਾਰਨ ਨਹੀਂ ਸੀ। ਇਹਨਾਂ ਨੇ ਨਜਾਇਜ਼ ਕਾਰਨ ਆਪਣਾ ਕਿਨਾਂ ਦਾ ਬਣਾਇਆ ਲੜਾਈ ਦਾ।
ਉਹ ਪੇਜ ਹੀ ਪੱਟ ਹੋ ਗਿਆ ਵਿੱਚੋਂ।
ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ?
ਜੋ ਵੀ ਇਹਨਾਂ ਨੇ ਸਾਈਨ ਕਰਾਏ ਨੇ ਆਪਣਾ ਕਿਨਾਂ ਦਾ ਨਜਾਇਜ਼ ਗੱਲਾਂ ਕਰ।
ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ?
ਪਿੰਡ ਬੱਲੂਆਣਾ।
ਜੀ।
ਮੈਂ ਸਾਬਕਾ ਸਰਪੰਚ ਪਿੰਡ ਬੱਲੂਆਣੇ ਤੋਂ। ਅੱਠ ਮੈਂਬਰ ਆਪਣਾ ਕਿਨਾਂ ਦਾ ਜਿਹੜੇ ਆਪਣਾ ਪੰਚਾਇਤ ਦੇ ਟੋਟਲ ਨੌਂ ਮੈਂਬਰ ਨੇ।
ਜੀ।
ਮੈਡਮ ਸੋਨੀਆ ਰਾਣੀ ਜਿਹੜੀ ਆਪਣਾ ਪਿੰਡ ਦੀ ਸਾਡੀ ਸਰਪੰਚ ਬਣੀ ਹੈ, ਜਿਹੜੀ ਆਪਣਾ ਕਿਨਾਂ ਦਾ ਜਨਰਲ ਕੈਟਾਗਰੀ ਤੋਂ ਹੈ, ਨਜਾਇਜ਼ ਐਸਸੀ ਸਰਟੀਫਿਕੇਟ ਬਣਵਾ ਕੇ ਉਹਨੇ ਇਲੈਕਸ਼ਨ ਲੜਿਆ, ਇਲੈਕਸ਼ਨ ਉਹ ਜਿੱਤ ਗਈ ਹੈ।
ਜੀ।
ਉਹ ਸਾਡੀ ਕਾਰਵਾਈ ਐਸਡੀਐਮ ਕੋਰਟ 'ਚ ਚੱਲਦੀ ਪਈ ਹੈ। ਅੱਠ ਮੈਂਬਰ ਜਿਹੜੇ ਹੈਗੇ ਨੇ, ਉਹ ਉਸ ਚੀਜ਼ 'ਚ ਨਹੀਂ ਸਹਿਮਤ ਹੈਗੇ ਨੇ। ਸਾਡਾ ਪੰਚਾਇਤ ਦੇ ਵਿੱਚ ਇੱਕੋ ਗੱਲ ਹੈਗੀ ਹੈ, ਜਦੋਂ ਸਾਡਾ ਕੋਰਟ ਦਾ ਫੈਸਲਾ ਆਏਗਾ, ਉਸ ਦੇ ਮੁਤਾਬਕ ਜੋ ਅਸੀਂ ਪਿੰਡ ਦੇ ਸਾਂਝੇ ਕੰਮ ਨੇ, ਸਾਰੇ ਮੈਂਬਰ ਸਾਂਝੇ ਕੰਮਾਂ ਲਈ ਬਿਲਕੁਲ ਤਿਆਰ ਨੇ।
ਜੀ।
ਪਰ ਜਦੋਂ ਤੱਕ ਇੱਕ ਸੋਨੀਆ ਰਾਣੀ ਜਿਹੜੀ ਐਸਸੀ ਦਾ ਉਹਨੇ ਨਜਾਇਜ਼ ਸਰਟੀਫਿਕੇਟ ਬਣਵਾਇਆ ਹੈ, ਉਹਨੇ ਪਬਲਿਕ ਨਾਲ ਧੋਖਾ ਕੀਤਾ ਹੈ, ਉਹਦੇ ਮੁਤਾਬਕ ਜਦੋਂ ਤੱਕ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਅਸੀਂ ਉਹਦੇ ਵਿੱਚ ਉਹਦੇ ਨਾਲ ਉਹਨੂੰ ਸਹਿਮਤੀ ਕਿਸੇ ਚੀਜ਼ ਦੀ ਨਹੀਂ ਦਿੰਦੇ। ਅਸੀਂ ਪਿੰਡ ਦੇ ਕੰਮਾਂ ਲਈ ਸਹਿਮਤ ਹਾਂ। ਪਿੰਡ ਦੇ ਸਾਂਝੇ ਕੰਮਾਂ ਲਈ ਅੱਜ ਆਮ ਇਜਲਾਸ ਸੀ, ਆਮ ਇਜਲਾਸ ਦੇ ਕੰਮਾਂ ਲਈ ਸਾਰੇ ਮੈਂਬਰ ਸਾਹਿਬਾਨ, ਸਾਰੀ ਪਬਲਿਕ ਸਾਂਝੀ ਇਕੱਠੀ ਬਹੁਤ ਵਧੀਆ ਗੱਲਾਂ ਕਰ ਰਹੀ ਸੀ। ਸਿਰਫ ਪੰਚਾਇਤ ਸੈਕਟਰੀ ਸਾਹਿਬ ਨੇ ਸਾਰਾ ਕੰਮ ਮੁਸ਼ਕਲ ਪਰੇਸ਼ਾਨੀ ਕੀਤੀ, ਇਹਨਾਂ ਲੜਾਈ ਦਾ ਮਾਹੌਲ ਬਣਾਇਆ।
ਸਾਨੂੰ ਜੋ ਮਤਾ ਲਿਖਿਆ ਉਹ ਪੜ੍ਹ ਕੇ ਸੁਣਾਓ, ਤੇ ਉਹਨਾਂ ਨੇ ਇਸ ਗੱਲ ਤੋਂ ਹੀ ਰਜਿਸਟਰ ਨੂੰ ਬੰਦ ਕੀਤਾ ਤੇ ਉੱਥੋਂ ਚੱਲਣ ਲੱਗੇ। ਬੜੀ ਵਾਰ ਉਹਨਾਂ ਨੂੰ ਅਸੀਂ ਕਿਹਾ, ਅਸੀਂ ਉਸ ਚੀਜ਼ ਦੀ ਇੱਕ ਮੂਵੀ ਵੀ ਬਣਾਈ ਉਹਨਾਂ ਦੇ ਉੱਠਣ ਦੀ, ਕਾਰ ਤੱਕ ਪਹੁੰਚਣ ਦੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮਤਾ ਪਾਇਆ ਆਮ ਇਜਲਾਸ ਦੇ ਵਿੱਚ, ਸਾਡੇ ਮੈਂਬਰਾਂ ਦੇ ਸਾਈਨ ਕਰਾਓ ਸਾਰਿਆਂ ਦੇ। ਉਹਨਾਂ ਨੇ ਕਿਹਾ ਜੀ ਤੁਸੀਂ ਲੇਟ ਹੋ ਗਏ ਜੇ ਤੇ ਮੀਟਿੰਗ 11 ਵਜੇ ਦਾ ਟਾਈਮ ਸੀ ਤੇ ਤੁਸੀਂ ਹੁਣ ਚੱਲੋ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਕੋਲ ਸਾਰੀਆਂ ਮੂਵੀਆਂ ਬਣੀਆਂ ਨੇ, ਜਿੰਨੇ ਕਿ ਮੈਡਮ ਅੱਜ ਜਿਹੜੀ ਕਿ 12 ਵਜੇ ਪਹੁੰਚੀ ਹੈ। ਜਦੋਂ ਮੈਡਮ 12 ਵਜੇ ਪਹੁੰਚੀ ਤੇ ਅਸੀਂ ਕਿੱਥੋਂ ਲੇਟ ਹੋ ਗਏ? ਸਾਨੂੰ ਜਾਣੀ ਕਿ ਸਵਰਨ ਸੈਕਟਰੀ ਨਜਾਇਜ਼ ਦਬਕੇ ਲਾਉਂਦਾ ਰਿਹਾ ਬਈ ਮੈਂ ਤੁਹਾਡੇ ਮੈਂਬਰਾਂ ਦੇ ਖਿਲਾਫ, ਸਰਪੰਚ ਜਿਹੜਾ ਸਵਰਨ ਸੈਕਟਰੀ ਹੈ, ਉਹ ਇੱਥੇ ਵੀ ਸਾਨੂੰ ਇਹ ਗੱਲ ਕਹਿੰਦਾ ਰਿਹਾ ਪਿਆ ਵੀ ਮੈਂ ਮੈਂਬਰਾਂ ਦੇ ਖਿਲਾਫ ਕਾਰਵਾਈ ਕਰ ਦਿਆਂਗਾ, ਉਹ ਕਰ ਦਿਆਂਗਾ। ਇੱਕ ਆਮ ਬੰਦਿਆਂ ਨੂੰ, ਮੈਂਬਰਾਂ ਨੂੰ, ਮੋਹਤਬਰ ਬੰਦਿਆਂ ਨੂੰ ਪੰਚਾਇਤ ਸੈਕਟਰੀ ਸਵਰਨ ਕੁਮਾਰ ਨਜਾਇਜ਼ ਦਬਕੇ ਲਾ ਰਿਹਾ। ਸਾਡੀ ਸਰਕਾਰ ਅੱਗੇ, ਬੀਡੀਓ ਸਾਹਿਬ ਅੱਗੇ, ਡੀਡੀਪੀਓ ਸਾਹਿਬ ਅੱਗੇ, ਡਾਇਰੈਕਟਰ ਸਾਹਿਬ ਅੱਗੇ ਬੇਨਤੀ ਹੈ ਵੀ ਇਹੋ ਜਿਹੇ ਜਿਹੜੇ ਸਰਕਾਰੀ ਮੁਲਾਜ਼ਮ ਨੇ, ਜਿਹੜੇ ਕਿ ਨਜਾਇਜ਼ ਪਬਲਿਕ ਨੂੰ ਖਰਾਬ ਕਰਦੇ ਨੇ, ਗੁੰਮਰਾਹ ਕਰਦੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਚਾਹੁੰਦੇ ਹਾਂ ਸਾਡੇ ਪਿੰਡ ਦੀ ਜਿਹੜੀ ਨਵੀਂ ਬਣੀ ਪੰਚਾਇਤ ਹੈ, ਉਹਦਾ ਜਿਹੜਾ ਕੋਰਮ, ਸਾਡਾ ਐਸਡੀਐਮ ਕੋਰਟ 'ਚ ਕੇਸ ਚੱਲਦਾ ਪਿਆ ਸਰਪੰਚੀ ਦਾ, ਅਸੀਂ ਪਿੰਡ ਦੇ ਸਾਂਝੇ ਕੰਮਾਂ ਵਾਸਤੇ ਸਾਡੇ ਸਾਰੇ ਮੈਂਬਰ ਸਾਹਿਬਾਨ ਬਿਲਕੁਲ ਸਹਿਮਤ ਨੇ, ਪਰ ਉਸ ਪਿੰਡ ਦੇ ਸਾਂਝੇ ਕੰਮਾਂ ਦੀ ਬਜਾਏ ਉਹ ਲੜਾਈ ਵਾਲੀਆਂ ਗੱਲਾਂ ਨਜਾਇਜ਼ ਕਰਦੇ ਨੇ। ਸੈਕਟਰੀ ਸਾਹਿਬ ਦਾ ਹੱਕ ਨਹੀਂ ਬਣਦਾ ਸੀ ਸੋਨੀਆ ਦਾ ਕਿਸੇ ਤਰ੍ਹਾਂ ਦਾ ਪੱਖ ਪੂਰਨ ਦਾ। ਸਾਡੇ ਅੱਜ ਆਮ ਇਜਲਾਸ ਦੇ ਵਿੱਚ ਜੋ ਅਸੀਂ ਗੱਲਾਂ ਲਿਖਾਈਆਂ ਨੇ, ਉਹ ਗੱਲਾਂ ਲਿਖਣ ਤੋਂ ਬਾਅਦ ਜਿਹੜਾ ਮਤਾ ਸੀ ਉਹ ਪਾ ਕੇ ਉੱਥੇ ਮੈਂਬਰਾਂ ਦੀ ਹਾਜ਼ਰੀ ਮੈਂਬਰਾਂ ਦੀ ਪਾਣੀ ਚਾਹੀਦੀ ਸੀ ਉਹਨਾਂ ਨੇ, ਪਰ ਉਹਨਾਂ ਨੇ ਸੋਨੀਆ ਮੈਡਮ ਦਾ ਪੱਖ ਪੂਰਦੇ ਹੋਏ ਸਾਡੇ ਕਿਸੇ ਮੈਂਬਰ ਦੇ ਸਾਈਨ ਨਹੀਂ ਕਰਾਏ ਔਰ ਉੱਥੋਂ ਵਿੱਚੋਂ ਉੱਠ ਕੇ ਆ ਗਏ ਨੇ।
ਸੈਨਾ ਪਿੱਛੇ ਵੀਡੀਓ
ਸੈਨਾ ਪਿੱਛੇ ਅਸੀਂ ਉਹਨਾਂ ਦਾ ਪਿੱਛਾ ਕੀਤਾ, ਕਾਰ ਤੱਕ ਆ ਕੇ ਵੀਡੀਓ ਬਣਾਈ। ਸੋਨੀਆ ਮੈਡਮ ਦਵਾ ਦਵ ਕਾਰ ਦੇ ਵਿੱਚ ਵੜ ਗਈ, ਪਰ ਜਿਹੜਾ ਸਵਰਨ ਸੈਕਟਰੀ ਹੈ ਉਹ ਨਜਾਇਜ਼ ਹੀ ਬੋਲਦਾ ਰਿਹਾ, ਜਿਹੜਾ ਕਿ ਸਾਨੂੰ ਉਲਟਾ ਦਬਕੇ ਲਾਉਣ ਦੀ ਕੋਸ਼ਿਸ਼ ਕਰਦਾ ਰਿਹਾ ਵੀ ਤੁਹਾਡੀ ਮੈਂ ਗੈਰ ਹਾਜ਼ਰੀ ਜਿਹੜੀ ਹੈਗੀ ਵੀ ਤੁਸੀਂ ਹਾਜ਼ਰ ਨਹੀਂ ਹੈਗੇ ਸੀ, ਲੇਟ ਹੋ ਗਏ, ਉਹ ਹੋ ਗਏ। ਸੋ ਇਹ ਬੇਨਤੀ ਹੈ ਵੀ ਜਿਹੜਾ ਕਿ ਇਹਨਾਂ ਮੈਡਮ, ਜਿਹੜਾ ਸਵਰਨ ਤੇ ਜਾਂ ਨਿਸ਼ਾ ਮੈਡਮ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ, ਸਾਡੀ ਪੰਚਾਇਤ ਨੂੰ, ਸਾਡੇ ਮੈਂਬਰਾਂ ਨੂੰ ਇਨਸਾਫ ਦਿਵਾਇਆ ਜਾਵੇ।
ਸਰ, ਜੋ ਜਾਅਲੀ ਸਰਟੀਫਿਕੇਟ ਬਣਿਆ, ਕਿਹਨੇ ਵੈਰੀਫਾਈ ਕੀਤਾ ਜੀ?
ਇਹ ਜਿਹੜੀ ਕਿ ਸੋਨੀਆ ਦੀ ਜਿਹੜੀ ਸੱਸ ਹੈ ਸੁਨੀਤਾ ਰਾਣੀ, ਉਹਨੇ ਵੈਰੀਫਾਈ ਕੀਤਾ ਸੀ ਤੇ ਇਹ ਤਾਂ ਜਾਅਲੀ ਸਰਟੀਫਿਕੇਟ ਬਣਿਆ। ਜੇ ਉਹਦੀ ਸੱਸ ਹੀ ਪਹਿਲਾਂ ਸਰਪੰਚ ਸੀ, ਉਸ ਤੋਂ ਬਾਅਦ ਇਹ ਸੋਨੀਆ ਦਾ ਜਿਹੜਾ ਸਰਟੀਫਿਕੇਟ ਹੈਗਾ, ਇਹ ਸੁਨੀਤਾ ਮੈਡਮ ਜਿਹੜੀ ਆਪਣਾ ਸਰਪੰਚ ਹੈਗੀ, ਇਹ ਪਿੰਡ ਦੀ ਪਹਿਲਾਂ ਸਰਪੰਚ ਸੀ, ਉਹਨਾਂ ਵੱਲੋਂ ਵੈਰੀਫਾਈ ਕਰਨ ਤੇ ਇਹ ਸਰਟੀਫਿਕੇਟ ਬਣਿਆ।
ਸਰ, ਤੁਹਾਡੇ ਕੋਲ ਪ੍ਰੂਫ ਹੈਗਾ ਸਰਟੀਫਿਕੇਟ ਦਾ?
ਹਾਂਜੀ, ਸਾਰੇ ਪ੍ਰੂਫ ਨੇ ਸਾਡੇ ਕੋਲ, ਪ੍ਰੂਫ ਨੇ ਸਾਰੇ। ਅਸੀਂ ਕੋਰਟ ਦੇ ਵਿੱਚ ਆਪਣਾ ਐਸਡੀਐਮ ਕੋਰਟ 'ਚ ਸਾਰੇ ਪੇਸ਼ ਕੀਤੇ ਨੇ। ਉਹਦਾ ਜਿਹੜਾ ਪੈਨ ਕਾਰਡ ਜਿਹੜਾ ਹੈਗਾ, ਉਹਦੇ ਤੇ ਵੀ ਉਹਦੇ ਪਿਓ ਦਾ ਨਾਂ ਰਾਜ ਕੁਮਾਰ ਚੁੱਗ ਲਿਖਿਆ ਹੋਇਆ ਹੈਗਾ। ਉਸ ਤੋਂ ਬਾਅਦ ਉਹ ਸ਼ਹਿਰ ਦੇ ਵਿੱਚ ਇੱਥੇ ਲੋਕਲ ਹੀ ਆਪਣਾ ਇੱਕ ਇਹਨਾਂ ਦਾ ਜਿਹੜੀ ਹੈਗੀ ਹੈ ਚੁੱਗ ਜਾਤੀ ਨਾਲ ਬਿਲੋਂਗ ਕਰਦੀ ਹੈ। ਉਹਦਾ ਮਾਂ ਬਾਪ, ਭੈਣ ਭਰਾ ਸਾਰਾ ਕੁਝ ਇੱਥੇ ਹੈਗਾ, ਜਿਨ੍ਹਾਂ ਦੀ ਕਿ ਇਹਦੀ ਆਪਣਾ ਇੱਕ ਇਹਨਾਂ ਦਾ ਮੁੰਡਾ ਅਨਿਲ ਕੁਮਾਰ ਹੈ, ਤਿਲਕ ਰਾਜ ਦਾ ਬੇਟਾ, ਉਹਦੇ ਨਾਲ ਲਵ ਮੈਰਿਜ ਹੋਈ ਸੀ ਤੇ ਉਸ ਕਾਰਨ ਉਹਨਾਂ ਨੇ ਸਾਰਾ ਜਾਅਲੀ ਸਰਟੀਫਿਕੇਟ ਬਣਵਾਇਆ ਗਿਆ ਸੀ।
ਸਰ, ਇਸ ਸੰਬੰਧ ਵਿੱਚ ਤੁਸੀਂ ਕਿਹੜੇ ਕਿਹੜੇ ਅਫਸਰਾਂ ਨੂੰ ਮਿਲੇ ਹੋ?
ਅਸੀਂ ਆਪਣਾ ਇੱਕ ਇਹਨਾਂ ਦਾ ਐਸਐਸਪੀ ਸਾਹਿਬ ਨੂੰ ਆਪਣਾ ਇੱਕ ਇਹਨਾਂ ਦਾ ਐਪਲੀਕੇਸ਼ਨ ਦੇ ਕੇ ਆਏ ਆ, ਆਪਣਾ ਇੱਕ ਇਹਨਾਂ ਦਾ ਡੀਡੀਪੀਓ ਸਾਹਿਬ ਨੂੰ ਆਪਣਾ, ਨਾ, ਆਪਣਾ ਇੱਕ ਇਹਨਾਂ ਦਾ ਏਡੀਸੀ ਨੂੰ ਆਪਣਾ ਇੱਕ ਇਹਨਾਂ ਦਾ ਐਪਲੀਕੇਸ਼ਨ ਦਿੱਤੀ ਹੈ ਜੀ ਅਸੀਂ ਆਪਣਾ ਦੀ, ਔਰ ਐਸਡੀਐਮ ਕੋਰਟ 'ਚ ਅਸੀਂ ਆਪਣਾ ਕੇਸ ਲਾਇਆ।
ਸਰ, ਅੱਜ ਬੀਡੀਓ ਦਫ਼ਤਰ ਖਾਲੀ ਬੀਡੀਓ ਸਾਹਿਬ ਨੂੰ ਮਿਲੇ ਹੋ?
ਬੀਡੀਓ ਸਾਹਿਬ ਨੂੰ ਹੁਣ ਮਿਲ ਕੇ ਆਏ ਆ ਜੀ ਅਸੀਂ। ਆਪਣਾ ਇੱਕ ਇਹਨਾਂ ਦਾ ਬੀਡੀਓ ਸਾਹਿਬ ਨੂੰ ਸਾਰੀ ਗੱਲ ਦੱਸੀ ਹੈ, ਉਹਨਾਂ ਕਿਹਾ ਜੋ ਬਣਦੀ ਕਾਰਵਾਈ ਮੈਂ ਕਰਾਂਗਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਟਿੰਕੂ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬੱਲੂਆਣਾ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਫਾਜ਼ਿਲਕਾ ਜੀ।
ਬਲਾਕ ਜਲਾਲਾਬਾਦ ਲੱਗਦਾ ਜੀ?
ਹਾਂਜੀ, ਹਾਂਜੀ।
ਸਰ, ਕੀ ਮਸਲਾ ਹੈ ਜੀ?
ਕੋਈ ਮਸਲਾ ਨਹੀਂ ਸੀ ਜੀ, ਅੱਜ ਮੀਟਿੰਗ ਸੀ ਪੰਚਾਇਤ ਸੈਕਟਰੀ ਨਾਲ ਸਾਡੇ ਪਿੰਡ 'ਚ।
ਜੀ।
ਅਸੀਂ ਉਹ ਲੈ ਰਹੇ, ਇੱਕ ਇਜਲਾਸ ਸੀ ਇਹਨਾਂ ਨੇ ਪਿੰਡ ਦੇ ਵੱਲੋਂ ਸਾਰਿਆਂ ਨੇ, ਉਹਦੇ ਮਤੇ ਪੈ ਰਹੇ ਸੀ।
ਜੀ।
ਹਰੇਕ ਚੀਜ਼ ਹੋ ਰਹੀ ਸਹੀ ਤੇ ਉਹਦੇ 'ਚ ਕੁਝ ਚਿੱਟੇ ਦੀ ਗੱਲ ਚੱਲ ਪਈ ਤੇ ਸੈਕਟਰੀ ਸਾਹਿਬ ਨੂੰ ਅਸੀਂ ਕਿਹਾ, ਸਾਨੂੰ ਸਾਈਨ ਕਰਾਉਣ ਲੱਗੇ ਸਾਡੇ ਕੋਲ।
ਜੀ।
ਚੌਕੀਦਾਰ ਇਹਨਾਂ ਨੂੰ ਉਠਾ ਲਿਆ, ਸਾਈਨ ਕਰਾ ਰਜਿਸਟਰ ਦੇ ਦਿੱਤਾ ਜੀ ਇਹਨਾਂ ਨੇ। ਅਸੀਂ ਕਿਹਾ ਵੀ ਪਹਿਲਾਂ ਸਾਨੂੰ ਮਤਾ ਪੜ੍ਹ ਕੇ ਸੁਣਾ ਦਿਓ।
ਜੀ।
ਉਹ ਬੰਦੇ ਸਾਈਨ ਵੀ ਕਰਵਾ ਲਏ।
ਇੱਕ ਦੋ ਮੈਂਬਰਾਂ ਨੇ ਸਾਈਨ ਕਰਾ ਚੁੱਕੇ ਇੱਕ ਮੈਂਬਰ ਦੇ।
ਜੀ।
ਅਸੀਂ ਕਿਹਾ ਸਾਨੂੰ ਮਤਾ ਪੜ੍ਹ ਕੇ ਸੁਣਾ ਦਿਓ। ਇਹਨਾਂ ਨੇ ਰਜਿਸਟਰ ਬੰਦ ਕੀਤਾ ਤੇ ਰਜਿਸਟਰ ਲੈ ਕੇ ਤੇ ਉੱਥੋਂ ਆ ਗਏ ਭੱਜ ਕੇ।
ਜੀ।
ਅਸੀਂ ਇਹਨਾਂ ਨੂੰ ਬਾਹਰ ਤੱਕ ਗੱਡੀ ਤੇ ਬਹਿਣ ਤੱਕ ਰੋਕਿਆ ਵੀ ਅਸੀਂ ਸਾਡੇ ਸਾਈਨ ਕਰਾਓ।
ਸਾਡੇ ਵੀ ਸਾਡਾ ਸਾਈਨ ਮਤਾ ਕਰਾ, ਸਾਈਨ ਕਰਾਓ।
ਵਿੱਚੋਂ ਪੇਜ ਪੱਟ ਕੇ ਨਵਾਂ ਪੇਜ ਇਹਨਾਂ ਨੇ ਲਾਇਆ, ਉਹਨੇ ਲਾਇਆ।
ਜੀ।
ਪਹਿਲਾਂ ਇਹਨਾਂ ਨੂੰ ਸਾਰਾ ਕੁਝ ਇਹਨਾਂ ਨੇ ਲਿਖ ਲਿਆ ਉੱਤੇ। ਅਸੀਂ ਜਦੋਂ ਇਹਨਾਂ ਨੂੰ ਪੜ੍ਹਨ ਦੀ ਕਿਹਾ, ਫਿਰ ਇਹ ਉੱਠ ਕੇ ਭੱਜ ਪਏ ਨੇ।
ਜੀ।
ਅਸੀਂ ਹੁਣ ਵੀ ਸਾਈਨ ਕਰਨ ਨੂੰ
ਜੀ।
ਹੁਣ ਲਿਆ ਕੇ ਇੱਥੇ ਵਿਖਾਣੇ ਪਏ ਨੇ ਵੀ ਇਹ ਲੋ, ਅਸੀਂ ਕੋਈ ਲਿਖਿਆ ਹੀ ਨਹੀਂ।
ਤਿਆਰ ਹਾਂ।
ਉੱਥੇ ਪੇਜ ਪੱਟੇ ਹੋਏ ਨੇ, ਸਿੱਧਾ ਪੇਜ ਪਟੀਚੇ ਵਿਖਦਾ ਪਿਆ ਜੀ ਸਾਰਾ ਕੁਝ।
ਜੀ।
ਹਰ ਮੈਂਬਰ ਦਾ ਹੱਕ ਹੈਗਾ ਵੀ ਉਹਦੇ ਉਹ ਜਿੱਥੇ ਸਾਈਨ ਕਰਨਾ ਹੈ, ਉਹ ਕੀ ਲਿਖਿਆ ਹੈ, ਉਹ ਪੁੱਛ ਸਕਦਾ ਹੈ ਸੈਕਟਰੀ ਤੋਂ।
ਅਸੀਂ ਪੰਚਾਇਤ ਮੈਂਬਰ ਸੁਣੇ ਗਏ ਆ।
ਹਰ ਮੈਂਬਰ ਦਾ ਹੱਕ ਹੈ, ਕਿਉਂਕਿ ਮੈਂਬਰ ਨੇ ਇੱਕ ਪੂਰੇ ਪਿੰਡ ਦੀ ਜ਼ਿੰਮੇਵਾਰੀ ਹੁੰਦੀ।
ਜੀ।
ਮੈਂਬਰ ਪੰਚਾਇਤ ਕੋਈ ਵੀ ਬਣਦਾ ਹੈ, ਉਹਦੀ ਪਿੰਡ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ। ਜੇ ਉਹ ਬਿਨਾਂ ਪੁੱਛਿਆ ਵੀ ਕੀ ਲਿਖਿਆ ਕੀ ਨਹੀਂ ਲਿਖਿਆ, ਐਵੇਂ ਸਾਈਨ ਨਹੀਂ ਕਰ ਸਕਦੇ ਕੋਈ ਵੀ ਮੈਂਬਰ। ਜਦੋਂ ਚੌਕੀਦਾਰ ਨੂੰ ਉਠਾ ਕੇ ਸਾਈਨ ਵਾਸਤੇ ਬੁਲਾਇਆ ਗਿਆ ਤੇ
ਇਹਨਾਂ ਨੇ ਸਾਨੂੰ ਕੋਈ।
ਉੱਠ ਕੇ ਭੱਜ।
ਜਦੋਂ ਪਿੰਡ ਦੇ ਜਿਹੜੇ ਪੰਚਾਂ ਨੇ ਇਹ ਗੱਲ ਆਖੀ ਵੀ ਇਹ ਮਤਾ ਪਾਇਆ ਜੋ ਅੱਜ ਰਜਿਸਟਰ ਤੇ, ਵੀ ਇਹਨੂੰ ਸਾਨੂੰ ਸੁਣਾਇਆ ਜਾਵੇ, ਤੇ ਫਿਰ ਸੈਕਟਰੀ ਸਾਹਿਬ ਨੇ ਰਜਿਸਟਰ ਬੰਦ ਕਰਕੇ, ਨਹੀਂ ਜੀ ਨਹੀਂ ਜੀ, ਅੱਜ ਕੈਂਸਲ ਹੋ ਗਈ ਮੀਟਿੰਗ। ਅਸੀਂ ਆਖਿਆ ਵੀ ਤੁਸੀਂ ਕਹਿੰਦਾ ਮੌਜੂਦਾ ਨਹੀਂ ਹੈਗੇ ਜੀ ਤੁਸੀਂ, ਅਸੀਂ 11 ਵਜੇ ਦੇ ਆਏ ਹਾਂ, ਜਦੋਂ ਕਿ ਸੈਕਟਰੀ ਸਾਹਿਬ 12 ਵਜੇ ਇੱਥੇ ਪਿੰਡ ਦੇ ਵਿੱਚ ਪਹੁੰਚੇ ਨੇ। ਤੇ ਉਸ ਤੋਂ ਬਾਅਦ ਸਾਰੇ ਮੌਜੂਦਾ ਮੈਂਬਰ ਹਾਜ਼ਰ ਸੀ, ਪਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ। ਇਹਨਾਂ ਨੇ ਕਿਸੇ ਸਾਡੇ ਮੈਂਬਰ ਕੋਲ ਸਾਈਨ ਨਹੀਂ ਕਰਵਾਏ।
ਜਿਹੜਾ ਹੈਗਾ ਕੋਰਮ ਪੰਚਾਇਤ ਦਾ ਪੂਰਾ ਨਹੀਂ ਗਾ, ਉਹਦੇ ਵਾਸਤੇ ਅਸੀਂ ਹਰ ਇੱਕ ਮੀਟਿੰਗ ਤੇ ਜਾ ਕੇ ਬਕਾਇਦਾ ਮੀਟਿੰਗਾਂ ਜਿਹੜੀਆਂ ਹੈਗੀਆਂ ਰੱਖੀਆਂ ਹੋਈਆਂ ਹੈਗੀਆਂ। 15 ਦਿਨਾਂ ਮਹੀਨੇ 'ਚ ਦੋ ਮੀਟਿੰਗਾਂ ਕੀਤੀਆਂ ਜਾਂਦੀਆਂ ਹੈਗੀਆਂ ਐਕਟ ਦੇ ਮੁਤਾਬਕ। ਦੋ ਮੀਟਿੰਗਾਂ ਜਿਹੜੀਆਂ ਹੈਗੀਆਂ ਉਹ ਦੋ ਤਿੰਨ ਪੈ ਚੁੱਕੀਆਂ ਹੈਗੀਆਂ। ਇਸ ਤੋਂ ਅੱਗੇ ਜਿਹੜੀ ਹੈਗੀ ਹੈ ਮੈਂਬਰਾਂ ਦੇ ਜਿਹੜੀ ਹੈਗੀ ਅਸੀਂ ਜੋ ਕਾਰਵਾਈ ਬਣਦੀ ਹੈਗੀ ਉਹ ਅਸੀਂ ਦਫ਼ਤਰ ਦੇਣੀ ਹੈਗੀ ਲਿਖ ਕੇ, ਠੀਕ ਹੈ। ਉਹਦੇ ਵਾਸਤੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਹੈਗਾ। ਹੋਰ ਤਾਂ ਇਹਦੇ ਵਿੱਚ ਕੋਈ ਦਿਸ ਨਹੀਂ ਰਹੀ ਗੱਲ ਵੀ ਕਿ ਮੈਂਬਰਾਂ ਤੇ ਜਿਹੜੀ ਹੈਗੀ, ਜਿਹਦੇ ਮੈਂਬਰ ਸਹਿਮਤ ਨਹੀਂ ਹੋ ਰਹੇ, ਸਰਪੰਚ ਦੇ ਬੈਂਕ ਨੂੰ ਸਾਈਨ ਭੇਜਣੇ ਹੈਗੇ ਆ, ਉਹ ਨਹੀਂ ਭੇਜੇ ਜਾ ਚੁੱਕੇ ਅਜੇ ਤੱਕ। ਉਹਦੇ ਵਾਸਤੇ ਸਾਨੂੰ ਪ੍ਰਵਾਨਗੀ ਨਹੀਂ ਮਿਲੀ ਗੀ ਪੰਚਾਇਤ ਵੱਲੋਂ। ਉਹਦੀ ਵਾਸਤੇ ਜਿਹੜਾ ਹੈਗਾ ਜਾਣਬੁੱਝ ਕੇ ਗੁੰਮਰਾਹਕੁੰਨ ਕੀਤਾ ਜਾ ਰਿਹਾ ਹੈਗਾ ਤੇ ਅਸਲ ਵਜ੍ਹਾ ਜਿਹੜੀ ਹੈਗੀ ਹੈ ਰੰਜਿਸ਼ ਇਹਨਾਂ ਦੀ ਆਪਸੀ ਪਿੰਡ ਦੀ ਹੈਗੀ ਹੈ, ਸਾਨੂੰ ਜਿਹੜਾ ਹੈਗਾ ਐਵੇਂ ਵਿੱਚ ਘੜੀਸਿਆ ਜਾ ਰਿਹਾ।
ਪਰ ਇਸ ਸਭ ਦੇ ਵਿਚਾਲੇ ਨੁਕਸਾਨ ਤਾਂ ਪਿੰਡ ਦਾ ਨਾ ਜੀ।
ਪਿੰਡ ਦਾ ਨੁਕਸਾਨ ਹੈਗਾ ਜੀ।
ਜੇ ਇਹ ਸਾਈਨ ਨਾ ਹੋਣਗੇ ਜਾਂ ਤੁਹਾਡੀ ਕਾਰਵਾਈ ਪੂਰੀ ਨਾ ਹੋਏਗੀ ਤੇ ਪਿੰਡ ਦੀ ਡਿਵੈਲਪਮੈਂਟ ਕਿੱਦਾਂ ਹੋਏਗੀ?
ਅਸੀਂ ਪਿੰਡ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹਦੇ ਵਾਸਤੇ ਕੀ ਯਤਨ ਕਰੋਗੇ?
ਅਸੀਂ ਇਹਦੇ ਵਾਸਤੇ ਅਸੀਂ ਦਫ਼ਤਰ ਲਿਖ ਕੇ ਦੇਵਾਂਗੇ ਜੀ, ਜੋ ਵੀ ਐਕਟ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈਗੀ ਹੈ ਉਹਦੇ ਮੁਤਾਬਕ ਅਸੀਂ ਦਫ਼ਤਰ ਲਿਖ ਕੇ ਦੇਵਾਂਗੇ। ਅੱਗੇ ਜਿਹੜੀ ਕਾਰਵਾਈ ਹੈਗੀ BDO ਸਾਹਿਬ ਵੱਲੋਂ ਤੇ DDPO ਸਾਹਿਬ ਵੱਲੋਂ ਤੇ ਮਾਨਯੋਗ ਡਾਇਰੈਕਟਰ ਸਾਹਿਬ ਵੱਲੋਂ ਜਿਹੜੀ ਕੀਤੀ ਜਾਊਗੀ ਕਾਰਵਾਈ ਉਹ ਹੋਊਗੀ।